ਹਿੱਤਧਨੀ ਇੱਕ ਬਜ਼ੁਰਗ ਔਰਤ ਦਾ ਪਟਾਣਕੋਟ ਦੇ ਵਿੱਚ ਉਸਦੇ ਹੀ ਘਰ ਦੇ ਵਿੱਚ ਕਤਲ ਹੋ ਗਿਆ ਸੀ ਤੇ ਉਸ ਦੀ লাশ ਸ਼ੱਕੀ ਹਾਲਤ ਦੇ ਵਿੱਚ ਘਰ ਵਿੱਚੋਂ ਮਿਲੀ ਸੀ ਤੇ ਪੁਲਿਸ ਵੱਲੋਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਸੀ ਤੇ ਹੋਣਾ 48 ਘੰਟੇ ਦੇ ਅੰਦਰ ਪੁਲਿਸ ਵੱਲੋਂ ਇਸ ਮਾਮਲੇ ਨੂੰ ਹੱਲ ਕਰ ਲਿਆ ਗਿਆ ਹੈ ਤੇ ਹੈਰਾਨੀਜਨਕ ਖੁਲਾਸਾ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਸ ਮਾਮਲੇ ਦੇ ਵਿੱਚ ਬਜ਼ੁਰਗ ਔਰਤ ਦਾ ਭਤੀਜਾ ਅਤੇ ਉਸ ਦਾ ਦੋਸਤ ਹੀ ਮੁੱਖ ਮਲਜ਼ਮ ਨੇ ਤੇ ਉਨ੍ਹਾਂ ਵੱਲੋਂ ਰੈਕੀ ਵੀ ਕੀਤੀ ਗਈ ਸੀ ਤੇ ਇੱਕ ਵਾਰ ਰੈਕੀ ਕਰਨ ਦੇ ਬਾਅਦ ਜੁਦ ਉਹਨਾਂ ਵੱਲੋਂ ਵਾਰਦਾਤ ਨੂੰ ਕਿਸੇ ਕਾਰਨ ਅੰਜਾਮ ਨਹੀਂ ਦਿੱਤਾ ਗਿਆ ਲੇਕਿਨ ਦੂਸਰੀ ਵਾਰ ਉਹ ਰੈਕੀ ਕਰਨ ਦੇ ਬਾਅਦ ਘਰ ਦੇ ਵਿੱਚ ਦਾਖਲ ਹੋਏ ਤੇ ਉਸ ਤੋਂ ਬਾਅਦ ਉਹਨਾਂ ਘਰ ਦੇ ਵਿੱਚ ਜਦੋਂ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਔਰਤ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਉਹਨਾਂ ਉਸ ਨੂੰ ਕਤਲ ਕਰ ਦਿੱਤਾ ਤੇ ਇਸ ਤੋਂ ਬਾਅਦ ਉਹ ਘਰ ਵਿੱਚ ਪਿਆ ਕੈਸ਼ ਤੇ ਹੋਰ ਸੋਨਾ ਲੈ ਕੇ ਫਰਾਰ ਹੋ ਗਏ ਤੇ ਪੁਲਿਸ ਨੇ ਦੋਮਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਹੁਣ ਪੁਲਿਸ ਵੱਲੋਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਸੋਨਾ ਅਤੇ 423500 ਰੁਪਏ ਵੀ ਬਰਾਮਦ ਕਰ ਲਏ ਨੇ ਪਠਾਨਕੋਟ ਵਿੱਚ ਪਰਸੋਂ ਇੱਕ ਬੜੀ ਸੰਸਨੀ ਖੇਸ ਤੇ ਇੱਕ ਗੰਭੀਰ ਜਿਹੜਾ ਹੈਗਾ ਮੈਂ ਮੰਨਦਾ ਕਿ ਅਪਰਾਧ ਹੋਇਆ ਸੀ ਜਿਸ ਵਿੱਚ ਇੱਕ ਜਿਹੜੀ ਆ ਨਿਊ ਟੀਚਰ ਕਲੋਨੀ ਦੇ ਰਹਿਣ ਵਾਲੀ ਸ਼੍ਰੀਮਤੀ ਨੀਦਮ ਸ਼ਰਮਾ ਨਾਦੀ ਬਜ਼ੁਰਗ ਔਰਤਾਂ ਉਹਨਾਂ ਦੀ ਉਮਰ तकरीबन 83 ਸਾਲ ਸੀ ਉਹ ਘਰ ਦੇ ਵਿੱਚ ਮ੍ਰਿਤਕ ਪਾਏ ਗਏ ਸੀਗੇ ਤੇ ਉਹਨਾਂ ਦੇ ਕਰਦਿਆਂ ਨੇ ਜਦੋਂ ਵੇਖਿਆ ਕਿ ਇਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਔਰ ਹੱਥ ਦੇ ਕੰਗਣ ਨਹੀਂ ਸਨ ਘਰ ਦੇ ਵਿੱਚ ਜਿਸ ਬੈੱਡ ਦੇ ਉੱਤੇ ਇਹਨਾਂ ਦੀ ਡੈੱਡ ਬੋਡੀ ਪਈ ਸੀ ਉਸ ਬੈੱਡ ਦੇ ਵਿੱਚੋਂ ਵੀ ਇਹਨਾਂ ਦੇ ਜਿਹੜੇ 4.5 ਲੱਖ ਰੁਪਏ ਘਰ ਦੇ ਵਿੱਚੋਂ ਗਾਇਬ ਸੀ ਸੋ ਜਿਸ ਤੋਂ ਇਹ ਪਤਾ ਚੱਲਿਆ ਕਿ ਕਿਸੇ ਵਿਅਕਤੀ ਨੇ ਇਹਨਾਂ ਨੂੰ ਮਰਡਰ ਕਰਕੇ ਉਸ ਤੋਂ ਬਾਅਦ ਲੁੱਟਖੋਹ ਦੀ ਵਾਰਦਾਤ ਕੀਤੀ ਹੈ ਪਠਾਨਕੋਟ ਪੁਲਿਸ ਨੇ ਬੜੀ ਗੰਭੀਰਤਾ ਨਾਲ ਇਸ ਕੇਸ ਨੂੰ ਲਿਆ ਅਸੀਂ ਆਪਣੀਆਂ ਇਨਵੈਸਟੀਗੇਸ਼ਨ ਸਪੈਸ਼ਲ ਇਨਵੈਸਟੀਗੇਸ਼ਨ ਟੀਮਸ ਜਿਹੜੀਆਂ ਤੁਰੰਤ ਜਿਹੜੀਆਂ ਹੈਗੀਆਂ ਉਹ ਨਿਯੁਕਤ ਕੀਤੀਆਂ ਜਿਹਦੇ ਵਿੱਚ ਸੀਆਈਏ ਦੀ ਮਦਦ ਲਈ ਕੇ ਡਿਟੈਕਟਿਵ ਵਿੰਗ ਦੀ ਮਦਦ ਲਈ ਟੈਕਨੀਕਲ ਵਿੰਗ ਦੀ ਮਦਦ ਲਈ ਗਈ ਸੋ ਬੇਸਡ ਔਨ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਅਸਿਸਟੈਂਸ ਦੇ ਧਾਰ ਦੇ ਉਤੇ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ ਇੱਕ ਦੋਸ਼ੀ ਤਾਂ ਇਸ ਮਰਨ ਵਾਲੀ ਜਿਹੜੀ ਬਜ਼ੁਰਗਔਰਤਾ ਸ਼੍ਰੀਮਤੀ ਨੀਲਮ ਸ਼ਰਮਾ ਉਹਨਾਂ ਦੇ ਦਿਓਰ ਦਾ ਬੇਟਾ ਹੈਗਾ ਜਿਹਦਾ ਨਾਮ ਰਾਮਕੁਮਾਰ ਉਰਫ RAMU ਸ਼ਰਮਾ ਆ ਜਿਹੜਾ ਕਿ ਬਿਲਕੁਲ ਇਹਦਾ ਨਜ਼ਦੀਕੀ ਘਰ ਦੇ ਵਿੱਚ ਰਹਿੰਦਾ ਦੂਸਰਾ ਉਸਦਾ ਦੋਸਤ ਹੈਗਾ ਆ ਜਿਸਦਾ ਨਾਮ ਹੈਗਾ ਨਾਨਕ ਦੇਵ ਕਰਕੇ ਨਾਮ ਹੈ ਟਮਟਾਲ ਦਾ ਰਹਿਣ ਵਾਲਾ ਆ ਜੇਕਰ ਇਸ ਦੀ ਕਿਸ ਦੀ ਥੋੜੀ ਪਛੋਕਰ ਵਿੱਚ ਝਾਤ ਮਾਰੀ ਤੇ ਇੱਕ ਦਿਨ ਪਹਿਲਾਂ ਜਿਸ ਦਿਨ ਇਸ ਦੀ ਡੈਥ ਹੁੰਦੀ ਔਰਤ ਦੀ ਉਸ ਤੋਂ ਇੱਕ ਦਿਨ ਪਹਿਲਾਂ ਇਹ ਨਾਨਕ ਦੇਵ RAMU ਦੇ ਕਹਿਣ ਦੇ ਉੱਤੇ ਇਹਦੇ ਘਰ ਰੈਕੀ ਕਰਨ ਆਇਆ ਸੀ ਉਸ ਦਿਨ ਵੀ ਇਹਨਾਂ ਦਾ ਮਨਸ਼ਾ ਸੀ ਕਿ ਰੈਕੀ ਕਰਨ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ ਔਰ ਬਹਾਨੇ ਨਾਲ ਇਸ ਘਰਤ ਕੋ ਗਿਆ ਔਰ ਇਹ ਕਹਾ ਕਿ ਮੈਂ ਤੇਰੇ ਪਤੀ ਦੇ ਬਾਸ ਤੋਂ ਆਇਆ ਆਰ ਸੀ ਜਿਹੜੀ ਹੈਗੀ ਆ ਕਿਸੇ ਨੂੰ ਵੈਰੀਫਾਈ ਕਰਨਾ ਇਹਨੇ ਜਦੋਂ ਆਪਣੇ ਪਤੀ ਨੂੰ ਫੋਨ ਮਲਾਇਆ ਤੇ ਉੱਥੋਂ ਖਿਸਕ ਗਿਆ ਉਸ ਦਿਨੇ ਵਾਰਦਾਤ ਨਹੀਂ ਕਰ ਸਕੇ ਅਗਲੇ ਦਿਨ ਫਿਰ ਇਹਨਾਂ ਨੇ ਪਲੈਨਿੰਗ ਕੀਤੀ ਜਿਹੜਾ ਰਾਮੂ ਸਿੰਘ ਨਾਲ ਦੇ ਘਰ ਵਿੱਚ ਰਹਿੰਦਾ ਉਹ ਕੋਠਿਆਂ ਦੇ ਉੱਪਰ ਦੀ ਆਪਣਾ ਮੂੰਹ ਬਣ ਕੇ ਥੱਲੇ ਆਇਆ ਔਰ ਜਿਹੜਾ ਨਾਨਕ ਨਾਂ ਦਾ ਬੰਦਾ ਸੀਗਾ ਇਹਦਾ ਦੋਸਤ ਸੀਗਾ ਉਹ ਮੇਨ ਗੇਟ ਸਾਣੀ ਅੰਦਰ ਆਇਆ ਇਹਨੇ ਦੇਖਿਆ ਜਦੋਂ ਬਜ਼ੁਰਗ ਔਰਤ ਘਰ ਦੇ ਵਿੱਚ ਇਕੱਲੀ ਆ ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਉਹਨੇ ਉਹ ਕਿਉਂ ਥੋੜੀ ਬਹੁਤੀ ਕਿਉਂਕਿ ਕਮਜ਼ੋਰ ਸਰੀਰ ਸੀ ਉਹਨਾਂ ਦਾ ਉਹਨਾਂ ਨੇ ਜਿੰਨੀ ਵੀ ਉਹਨਾਂ ਦੀ ਰੈਜ਼ਿਸਟੈਂਸ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਉਹਦੇ ਮੂੰਹ ਤੇ ਹੱਥ ਰੱਖ ਕੇ ਉਹਨਾਂ ਦੀ ਜਿਹੜੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਇਸੇ ਹੀ ਇਸੇ ਹੀ ਕਾਰਵਾਈ ਦੇ ਦੌਰਾਨ ਮਤਲਬ ਇਸ ਦੀ ਇਸੇ ਜਦੋਂ ਜਹਦ ਦੇ ਦੌਰਾਨ ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਆ ਮੌਤ ਹੋਣ ਤੋਂ ਬਾਅਦ ਇਹ ਉੱਥੋਂ ਉਹਨਾਂ ਦੀਆਂ ਹੱਥਾਂ ਦੀਆਂ ਜਿਹੜੇ ਹੈਗੇ ਆ ਕੰਗਣ ਤੇ ਕੰਨਾਂ ਦੀਆਂ ਵਾਲੀਆਂ ਤੇ 4.5 ਲੱਖ ਰੁਪਏ ਬੈੱਡ ਵਿੱਚੋਂ ਕੱਢ ਕੇ ਫਰਾਰ ਹੋ ਜਾਂਦੇ ਆ ਸੋ ਆ ਸਾਡੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਕੋਲੋਂ ਚੋਰੀ ਕੀਤੇ ਹੋਏ ਜਿਹੜੇ ਹੈਗੇ ਸੋਨਾ ਉਹ ਵੀ ਰਿਕਵਰ ਹੋ ਗਿਆ ਤੇ 4.5 ਲੱਖ ਵਿੱਚੋਂ 23 4,23,500 ਰੁਪਏ ਵੀ ਬਰਾਮਦ ਕਰ ਲਿਆ ਬਾਕੀ ਇਹਨਾਂ ਨੇ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਇਹਨਾਂ ਨੂੰ ਸਮਾਂ ਮਿਲਿਆ ਸੀ ਉਹਦੇ ਵਿੱਚ ਕੁਝ ਪਾਇਆ ਪੈਸਾ ਨਾ ਖਰਚ ਵੀ ਲਿਆ ਜਗਬਾਨੀ ਟੀਵੀ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ